ਮਾਨਯੇ ਜਲ ਸ਼ਕਤੀ ਮੰਤਰੀ ਭਾਰਤ ਸਰਕਾਰ ਸ਼੍ਰੀ ਗਜਿੰਦਰ ਸਿੰਘ ਸ਼ਿਖਾਵਤ ਜੀ ਜੀ ਹਰਿਆਣਾ ਦੇ ਮਾਨਯੋਗ ਮੁੱਖ ਮੰਤਰੀ ਮਨੋ لال ਖੱਟਰ ਜੀ ਸਾਰੇ ਹਰਿਆਣਾ ਦੇ ਅਧਿਕਾਰੀ ਸੈਂਟਰ ਸਰਕਾਰ ਦੇ ਅਧਿਕਾਰੀ ਤੇ ਪੰਜਾਬ ਸਰਕਾਰ ਦੇ ਅਧਿਕਾਰੀ ਮੀਟਿੰਗ ਹੋਈ ਹੈ ਐਸਬੀਐਲ ਦੇ ਮੁੱਦੇ ਤੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਤਾਂ ਮਾਨਯਾ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਸੀ ਕਿ ਦੋਨੋਂ ਨੂੰ ਬਿਠਾ ਕੇ ਗੱਲਬਾਤ ਕਰੋ ਕੋਈ ਅਗਲਾ ਰਸਤਾ ਕੋਈ ਨਿਕਲਦਾ ਹੈ ਕੋਈ ਹੱਲ ਨਿਕਲਦਾ ਹੈ ਤਾਂ ਉਹਦੇ ਗੱਲਬਾਤ ਕਰੋ ਤਾਂ ਅੱਜ ਪੰਜਾਬ ਵੱਲੋਂ ਮੈਂ ਆਪਣਾ ਪੱਖ ਰੱਖਿਆ ਇਹ ਪੱਖ ਮੈਂ ਪਹਿਲਾਂ ਵੀ ਰੱਖ ਚੁੱਕਿਆ ਮੇਰੇ ਮੂੰਹ ਜ਼ਬਾਨੀ ਯਾਦ ਹੈ ਸਾਰਾ ਕਿ ਸਾਡੇ ਕੋਲ ਪਾਣੀ ਹੈ ਨਹੀਂ ਤਾਂ ਨਹਿਰ ਕਿਵੇਂ ਬਣਾ ਦੀਏ ਤਾਂ ਹਰਿਆਣਾ ਕਹਿੰਦਾ ਕਿ ਪਹਿਲਾਂ ਨਹਿਰ ਬਣਾ ਦਿਓ ਫਿਰ ਦੇਖ ਲਾਂਗੇ ਮਤਲਬ ਹਰਾਨੀ ਦੀ ਗੱਲ ਇਹ ਹੈ ਜਦੋਂ ਪਾਣੀ ਹੈ ਨਹੀਂ ਨਹਿਰ ਕਾ ਦੇ ਵਾਸਤੇ ਸੋ 25 ਸਾਲ ਬਾਅਦ ਰਿਪੇਰੀਅਨ ਲਾ ਪੂਰੀ ਦੁਨੀਆ ਚਿਹੜ ਨੇ ਔਰ ਰਿਵਿਊ ਕੀਤਾ ਜਾਂਦੇ ਨੇ ਪਰ ਇਹ ਸਾਡਾ ਜਿਹੜਾ ਐਗਰੀਮੈਂਟ ਹੈ ਕਦੇ ਰਿਵਿਊ ਨਹੀਂ ਕੀਤਾ ਗਿਆ ਅਸੀਂ ਇੱਕ ਹੋਰ ਵੀ ਸਿਚੁਏਸ਼ਨ ਦਿੰਦਾ ਜੋ ਕਿ ਭਾਰਤ ਸਰਕਾਰ ਜਿਹੜੀ ਆ ਉਹ ਉਹ ਇੰਟਰਨੈਸ਼ਨਲ ਲੈਵਲ ਤੇ ਲੈ ਸਕਦੀ ਹੈ ਕਿ ਚਨਾਬ ਤੋਂ ਰਾਵੀ ਤੱਕ ਇੰਡਸਟਰੀਟੀ ਸੀ ਇੱਕ ਇੰਡਸਟਰੀਟੀ ਉਹਦੇ ਵਿੱਚ ਚਨਾਬ ਤੋਂ ਰਾਵੀ ਤੱਕ ਇੱਕ ਟਨਲ ਬਣਨੀ ਸੀ ਜਿਹਦੇ ਵਿੱਚ 5 ਮਿਲੀਅਨ ਏਕੜ ਫੀਟ ਪਾਣੀ ਆਉਣਾ ਸੀ ਪਰ ਉਹ ਪਤਾ ਨਹੀਂ ਕਿਉਂ ਨਹੀਂ ਬਣਾਈ ਗਈ ਉਹ ਜੇ ਬਣਾ ਲਈ ਜਾਵੇ ਤਾਂ ਰਾਵੀ ਦੇ ਵਿੱਚ ਪਾਣੀ ਆਊਗਾ ਤੇ ਅਸੀਂ ਉਹੀ ਵਾਈਐਸ ਵਾਲਾ ਫਾਰਮੂਲਾ ਦਿੰਦਾ ਕਿ ਯਮਨਾ ਜੋ ਪਾਣੀ ਹਰਿਆਣੇ ਨੂੰ ਦੇ ਦੋ ਸਾਨੂੰ ਉਹਦੇ ਵਿੱਚ ਕੋਈ আপত্তি ਨਹੀਂ ਹਾਲਾਂਕਿ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ ਤਾਂ ਯਮਨਾ ਦੇ ਵਿੱਚ ਪੰਜਾਬ ਦਾ ਹਿੱਸਾ ਬਣਦਾ ਸੀ ਜਿਹੜਾ ਵੱਡਾ ਪੰਜਾਬ ਸੀ ਜਦੋਂ ਪੰਜਾਬ ਅਲੱਗ ਹੋ ਗਿਆ ਕਹਿੰਦੇ ਹਰਿਆਣੇ ਦਾ ਹਿੱਸਾ ਤਾਂ ਹੈਗਾ ਪਰ ਹੁਣ ਇਹ ਚ ਪੰਜਾਬ ਦਾ ਨਹੀਂ ਹੈਗਾ ਤਾਂ ਫਿਰ ਹਰਿਆਣਾ ਜਿਹੜਾ ਉਹ ਸਾਡਾ ਭਾਈ ਆ ਛੋਟਾ ਭਾਈ ਆ ਸੀ ਕੋਈ ਵਿਰੋਧ ਨਹੀਂ ਕਰਦੇ ਉਹਨਾਂ ਨੂੰ ਵੀ ਪਾਣੀ ਚਾਹੀਦਾ ਪਰ ਉਹਨਾਂ ਕੋਲੇ ਪਾਣੀ ਲੈਣ ਦੇ ਤਰੀਕੇ ਹੋਰ ਹੈਗੇ ਨੇ ਉਹਨਾਂ ਕੋਲੇ ਬਹੁਤ ਸਾਰੇ ਚੈਨਲ ਨੇ ਹਰਿਆਣਾ ਜਿਹ ਚ ਯਮਨਾ ਸ਼ਰਦਾਵਾਲਾ ਲਿੰਕ ਹੈ ਸਾਡੇ ਕੋਲੇ ਤਾਂ ਅ ਇਸ ਵਕਤ ਸਤਲੁਜ ਜਿਹੜਾ ਸਤਲੁਜ ਇੱਕ ਦਰਿਆ ਹੀ ਨਹੀਂ ਰਿਹਾ ਉਹ ਤਾਂ ਇੱਕ ਨਾਲਾ ਬਣ ਗਿਆ ਜੀ ਸੋ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਅਸੀਂ ਆਪਣੇ ਪੁਰਾਣੇ ਸਟੈਂਡ ਤੇ ਖੜੇ ਹਾਂ ਕਿ ਸਾਡੇ ਕੋਲ ਪਾਣੀ ਹੈ ਨਹੀਂ ਤੇ ਸਾਡਾ ਜਿਹੜਾ 52 ਮਿਲੀਅਨ ਏਕੜ ਫੀਟ ਚਾਹੀਦਾ ਪੰਜਾਬ ਨੂੰ ਪਾਣੀ ਜੀ ਜੇ ਅਸੀਂ ਹਰ ਖੇਤ ਨੂੰ ਸਿੰਚਾਈ ਵਾਲਾ ਪਾਣੀ ਦੇਣਾ ਹੈ 52 ਐਮ ਏ ਐਫ ਚਾਹੀਦਾ ਹੈ ਸਾਡੇ ਕੋਲੇ 14.5 ਜੀ ਅਜੇ ਤੱਕ 14.5 ਜਦ ਕਿ ਸਾਡਾ ਗਰਾਊਂਡ ਵਾਲਾ ਪਾਣੀ ਜਿਹੜਾ ਉਹ 6-6 ਫੁੱਟ ਤੇ 6-600 700 ਫੁੱਟ ਤੇ ਚਲਾ ਗਿਆ। ਸੋ ਅਸੀਂ ਡਾਰਕ ਜ਼ੋਨ ਦੇ ਵਿੱਚ ਆ ਮੰਨੇ ਮੰਤਰੀ ਜੀ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਜਿਹੜਾ 70% ਪੰਜਾਬ ਦਾ ਜਿਹੜਾ ਏਰੀਆ ਉਹ ਡਾਰਕ ਜ਼ੋਨ ਦੇ ਵਿੱਚ ਚਲਾ ਗਿਆ ਜਿੱਥੋਂ ਪਾਣੀ ਬਹੁਤ ਜ਼ਿਆਦਾ ਕੱਢ ਲਿਆ ਗਿਆ। ਜਿਸ ਹਾਰਸ ਪਾਵਰ ਦੀ ਮੋਟਰ ਨਾਲ ਮੈਂ ਅੱਜ ਗੱਲ ਕਹੀ ਹੈ ਜਿੰਨੀ ਹਾਰਸ ਪਾਵਰ ਦੀ ਮੋਟਰ ਨਾਲ ਤੇ ਜਿੰਨੀ ਡੰਗਾਈ ਤੋਂ ਅਸੀਂ ਪਾਣੀ ਕੱਢਦੇ ਹਾਂ ਬਿਲਕੁਲ ਓਨੇ ਹਾਰਸ ਪਾਵਰ ਦੀ ਮੋਟਰ ਤੇ ਓਨੀ ਡੰਗਾਈ ਤੋਂ ਦੁਬਈ ਦੇ ਵਿੱਚ ਤੇਲ ਕੱਢਦੇ ਆਓ ਅਸੀਂ ਇਸ ਲੈਵਲ ਤੇ ਚਲੇਗੇ ਸੋ ਸਾਡੇ ਕੋਲੇ ਪਾਣੀ ਹੈ ਨਹੀਂ ਸਰ ਸੀਐਮ ਹਰਿਆਣਾ ਕਾ ਕਹਿਣਾ ਹੈ ਕਿ ਪਾਣੀ ਇਸ਼ੂ ਨਹੀਂ ਹੈ ਨਹਿਰ ਕਾ ਨਿਰਮਾਣ ਇਸ਼ੂ ਹੈ ਇਸ ਵਕਤ ਤੋ ਨਹਿਰ ਨਹਿਰ ਦੇ ਵਿੱਚ ਕੀ ਪਾਉਂਗੇ ਫਿਰ ਉਹ ਬਾਅਦ ਵਿੱਚ ਡਿਸਾਈਡ ਹੋਵੇ। ਅੱਛਾ ਜੇ ਪਾਣੀ ਹੈ ਨਹੀਂ ਨਹਿਰ ਕਿਵੇਂ ਬਣਾ ਦਾਂਗੇ ਜੀ। ਨਹੀਂ ਤੁਸੀਂ ਇਦਾਂ ਜਿੱਥੇ ਆਪਾਂ ਖੜੇ ਆਂ ਇੱਥੋਂ ਦੀ ਨਹਿਰ ਬਣਾ ਦਈਏ ਵੀ ਬਾਅਦ ਚ ਦੇਖਾਂਗੇ। ਇਹ ਥੋੜੀ ਹੁੰਦਾ। ਉਹ ਕਹਿੰਦੇ ਸੁਪਰੀਮ ਕੋਰਟ ਕੇ ਐਗਰੀਮੈਂਟ ਕਰਨਾ ਚਾਹੀਏ। ਸੁਣਵਾਈ ਹੋਣੀ ਹੈ ਕਿ ਸੁਪਰੀਮ ਕੋਰਟ ਜੇ ਅਸੀਂ ਆਪਣਾ ਪੱਖ ਰੱਖਾਂਗੇ ਉਹ ਵੀ ਆਉਣਗੇ। ਅਸੀਂ ਅਸੀਂ ਆਪਣਾ ਪੱਖ ਰੱਖਾਂਗੇ ਉਹ ਵੀ ਆਉਣਗੇ। ਸਾਡੇ ਕੋਲ ਬਹੁਤ ਸਾਰਾ ਰਿਕਾਰਡ ਪਿਆ ਹੈ। ਤਾਂ ਦੇਖੋ ਜਦੋਂ ਹਰਿਆਣਾ ਦਾ ਇੱਕ ਐਗਰੀਮੈਂਟ ਹੋਇਆ ਸੀ हरियाणा ਦਾ ਇੱਕ ਐਗਰੀਮੈਂਟ ਸੀ ਇਹ ਪਿੱਛੇ ਗੱਲਾਂ हरियाणा ਦਾ ਇੱਕ ਪਾਣੀ ਲੈਣ ਦਾ ਐਗਰੀਮੈਂਟ ਸੀ ਜਮਨਾ ਤੋਂ 2 1994 ਜੁਆ ਸੀ 30 ਸਾਲ ਹੋ ਗਏ 30 ਸਾਲ ਨੇ ਤਾਂ ਟਾਈਮ ਨਹੀਂ ਬਣਿਆ ਇੱਕ ਇੱਕ ਟਾਈਮ ਨਹੀਂ ਬਣਿਆ ਜਦ ਕਿ ਅਸੀਂ ਜਨਵਰੀ ਤੱਕ ਸਾਡਾ 206 ਮੈਗਾਵਾਟ ਦਾ ਧਾਰਕਲਾਂ ਤੇ ਸਾਡਾ ਡੈਮ ਬਣ ਰਿਹਾ ਜਿਸ ਦਿਨ ਅਸੀਂ ਰਾਵੀ ਤੇ ਡੈਮ ਬਣਾ ਕੇ 206 ਮੈਗਾਵਾਟ ਬਿਜਲੀ ਪੈਦਾ ਕਰਾਂਗੇ ਇੱਕ ਨਹਿਰ ਵੀ ਬਰਾਬਰ ਚੱਲੂਗੀ ਤੇ ਅਸੀਂ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਆਪਣੇ ਧਰਤੀ ਵਾਲੇ ਪਾਣੀ ਨੂੰ ਬਚਾਉਣ ਦੀ ਅਸੀਂ ਕੱਸੀਆਂ ਨਾਲੇ ਨਹਿਰਾਂ ਰਜਵਾਹੇ ਪੁਰਾਣੇ ਉਹ ਜਿਹੜੇ ਨੇ ਅੰਡਰਗਰਾਉਂਡ ਪੈਪਾ ਪਾ ਕੇ ਰਵਾਈਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਬਹੁਤ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਚ ਪੰਜਾਬ ਜਿਹੜਾ ਹੈ ਉਹ ਪਾਣੀ ਵਾਲੇ ਪਾਸੋਂ ਕਿਉਂਕਿ ਸਾਡੇ ਕੋਲ ਪਾਣੀ ਬਹੁਤ ਘਟ ਗਿਆ ਜਦੋਂ ਇਹ ਐਗਰੀਮੈਂਟ ਹੋਇਆ ਸੀ ਉਦੋਂ 17 ਐਮਐਫ ਪਾਣੀ ਸੀ ਉਸ ਵਿੱਚ ਹੁਣ ਉਹ 14 12 12 ਦਿਨ ਟੜੇ ਰਹਿ ਗਿਆ ਉਹ ਹਰਿਆਣਾ ਕਹਿੰਦਾ ਕਹਿੰਦਾ ਜਿਹੜਾ ਪਾਣੀ ਪਾਕਿਸਤਾਨ ਨੂੰ ਦਿੱਨੇ ਕਹਿੰਦੇ ਉਹ ਪਾਣੀ ਸਭ ਇੱਕ ਬੂੰਦ ਪਾਕਿਸਤਾਨ ਨੂੰ ਨਹੀਂ ਜਾਂਦੀ ਜੀ ਇੱਕ ਬੂੰਦ ਜੇ ਜਾਂਦੀ ਹੈ ਪਾਕਿਸਤਾਨ ਨੂੰ ਤਾਂ 5 एएफ 5 एमएफ ਜਿਹੜਾ ਚਨਾਬ ਤੋਂ 라ਵੀ ਨੂੰ ਆਉਣਾ ਸੀ ਉਹ ਸਾਰਾ ਪਾਕਿਸਤਾਨ ਨੂੰ ਜਾਂਦਾ ਚਨਾਬ ਤੋਂ ਠੀਕ ਹੈ ਨਾ ਪਾਕ ਇੰਡੀਆ ਵੱਲੋਂ ਹਾਂ ਹੱਟ ਜਦੋਂ ਆਏ ਸੀ ਉਦੋਂ ਅਸੀਂ ਪੁੱਛਿਆ ਸੀ ਇਹਨਾਂ ਨੂੰ ਕਿ ਹੁਣ ਚਾਹੀਦਾ ਪਾਣੀ ਕਹਿੰਦੇ ਨਹੀਂ ਤਾਂ ਫਿਰ ਡੁੱਬਣ ਨੂੰ ਥੋੜੀ ਰੱਖਿਆ ਸੀ ਉਦੋਂ ਥੋੜਾ ਬਹੁਤ ਹਰੀਕੇ ਪੱਤਨ ਤੋਂ ਅਸੀਂ ਪਾਕਿਸਤਾਨ ਨੂੰ ਛੱਡਿਆ ਪਰ ਪੰਜਾਬ ਆਪਣੇ ਹਿੱਸੇ ਦਾ ਪਾਣੀ ਵਰਤੂਗਾ ਇੱਕ ਇੱਕ ਬੂੰਦ ਵਰਤੂਗਾ ਰਾਸਤਾਨ ਨੂੰ ਵੀ ਦੇ ਰਹੇ ਆ ਜੋ ਇਹਨਾਂ ਨੇ ਪਹਿਲਾਂ ਐਗਰੀਮੈਂਟ ਕੀਤੇ ਹੋਏ ਨੇ ਪਤਾ ਨਹੀਂ ਉਹ ਕਿਵੇਂ ਨੇ ਉਹ ਪੋਲਿਟਿਕਲ ਲੋਕਾਂ ਨੇ ਜੋ ਪਹਿਲਾਂ ਫੈਸਲਾ ਕੀਤੇ ਨੇ ਪਰ ਅੱਜ ਦੀ ਡੇਟ 'ਚ ਮੈਂ ਬਤੌਰ ਮੁੱਖ ਮੰਤਰੀ ਕਹਿ ਰਿਹਾ ਕਿ ਸਾਡੇ ਕੋਲ ਪਾਣੀ ਹੈ ਨਹੀਂ ਤੇ ਅਸੀਮ ਕੇਂਦਰੀ ਜਲ ਸ਼ਕਤੀ ਮੰਤਰੀ ਜੀ ਨੂੰ ਇਸ ਗੱਲ ਤੋਂ ਅਵਗਤ ਕਰਾਤਾ ਇਸ ਗੱਲ ਤੋਂ ਜਾਣੂ ਕਰਾਤਾ ਬਾਕੀ ਅੱਗੇ 4 4 4 ਜਨਵਰੀ ਨੂੰ ਅਸਾਂ ਨੂੰ ਮਾਨ ਜੋ ਕੋਰਟ ਦੇ ਵਿੱਚ ਅਸੀਂ ਆਪਣੇ ਐਵੀਡੈਂਸ ਰੱਖਾਂਗੇ ਮਾਨ ਸਾਹਿਬ ਜੀ ਜਦੋਂ ਚੋਣਾ ਨਸਦੀ ਬਹੁਤ ਬਹੁਤ ਧੰਨਵਾਦ